ਇਸ ਖਿਡਾਰੀ ਨੇ ਪੰਤਾਲੀ ਸਾਲ ਦੀ ਉਮਰ 'ਚ ਕੀਤਾ ਇਹ ਕਾਰਨਾਮਾ, ਬਣਾ ਦਿੱਤਾ ਵਿਸ਼ਵ ਰਿਕਾਰਡ। ਸਿੰਗਲ ਜਾਂ ਡਬਲ ਮੈਚ ਜਿੱਤਣ ਵਾਲਾ ਸਭ ਤੋਂ ਵੱਧ ਉਮਰ ਦਾ ਖਿਡਾਰੀ ਬਣਿਆ। Tennis ਦਿੱਗਜ ਭਾਰਤੀ ਖਿਡਾਰੀ rohan bopanna ਅਤੇ ਅਮਰੀਕਾ ਦੇ ਸ਼ੇਨ ਸ਼ੈਲਟਨ ਦੀ ਜੋੜੀ ਨੇ ਫਰਾਂਸ ਚੱਲ ਰਹੇ ਮੋਂਟੇ ਕਾਰਲੋ ਮਾਸਟਰ ਟੂਰਨਾਮੈਂਟ ਵਿੱਚ ਜਿੱਤ ਹਾਸਲ ਕਰਕੇ ਵਿਸ਼ਵ ਰਿਕਾਰਡ ਬਣਾ ਲਿਆ ਹੈ। ਦਰਅਸਲ ਬੋਪੰਨਾ ਨੇ A T P masters ਹਜ਼ਾਰ ਪੱਧਰ ਤੇ ਸਿੰਗਲ ਜਾਂ ਡਬਲ ਮੈਚ ਜਿੱਤਣ ਵਾਲੇ ਸਭ ਤੋਂ ਵੱਧ ਉਮਰ ਦੇ ਖਿਡਾਰੀ ਬਣ ਗਏ ਨੇ। ਉਸਨੇ ਇਹ ਕਾਰਨਾਮਾ ਪੰਤਾਲੀ ਸਾਲ ਇੱਕ ਮਹੀਨੇ ਦੀ ਉਮਰ ਵਿੱਚ ਕੀਤਾ। ਦੂਜੇ ਪਾਸੇ ਉਸ ਤੋਂ ਭਾਰਤ ਦੇ ਨੰਬਰ ਇੱਕ ਡਬਲ ਖਿਡਾਰੀ ਦਾ ਖਿਤਾਬ ਖੋਹ ਲਿਆ ਗਿਆ ਹੈ। ਭਾਰਤ ਦੇ ਯੂਕੀ ਭਾਂਬਰੀ ਪਿਛਲੇ ਹਫ਼ਤੇ ਪੁਰਸ਼ਾਂ ਦੇ ਡਬਲ ਵਿੱਚ ਚੋਟੀ ਦਾ ਦਰਜਾ ਪ੍ਰਾਪਤ ਕਰ ਪਹਿਲੇ ਭਾਰਤੀ ਬਣ ਗਏ ਨੇ। ਸਾਢੇ ਪੰਜ ਸਾਲ ਬਾਅਦ ਉਸਨੇ ਬੋਪੰਨਾ ਦੇ ਰਾਜ ਦਾ ਅੰਤ ਕੀਤਾ। ਭਾਂਬਰੀ ਵਰਤਮਾਨ ਵਿੱਚ ਲਾਈਵ A T P ranking ਵਿੱਚ ਅਠਾਈਵੇਂ ਸਥਾਨ ਤੇ ਹੈ, ਜਦਕਿ ਬੋਪੰਨਾ ਤਰਤਾਲੀਵੇਂ ਸਥਾਨ ਤੇ ਹੈ। rohan bopanna ਨੇ ਪਿਛਲੇ ਸਾਲ ਜਨਵਰੀ ਵਿੱਚ ਤਰਤਾਲੀ ਸਾਲ ਦੀ ਉਮਰ ਵਿੱਚ ਆਸਟ੍ਰੇਲੀਆ ਓਪਨ ਪੁਰਸ਼ ਡਬਲ ਖਿਤਾਬ ਜਿੱਤ ਕੇ ਅਜਿਹਾ ਹੀ ਰਿਕਾਰਡ ਬਣਾਇਆ ਸੀ। ਉਹ ਗ੍ਰੈਂਡ ਸਲਾਮ ਖਿਤਾਬ ਜਿੱਤਣ ਵਾਲੇ ਸਭ ਤੋਂ ਵੱਡੀ ਉਮਰ ਦੇ ਖਿਡਾਰੀ ਬਣ ਗਏ ਸਨ। ਬੋਪੰਨਾ ਨੇ ਆਸਟ੍ਰੇਲੀਆ ਦੇ ਮੈਥਿਊ ਐਬਡੇਨ ਨਾਲ ਮਿਲ ਕੇ ਪੁਰਸ਼ ਡਬਲ ਫਾਈਨਲ ਵਿੱਚ ਸਿਮੋਨ ਬਲੇਲੀ ਅਤੇ ਐਂਡਰੀਆ ਵਾਵਾਸੋਰੀ ਨੂੰ ਹਰਾ ਕੇ ਇਤਿਹਾਸ ਰਚ ਦਿੱਤਾ। ਇਸ ਤੋਂ ਬਾਅਦ rohan bopanna ਨੇ ਮਿਆਮੀ ਓਪਨ ਦਾ ਖਿਤਾਬ ਜਿੱਤ ਕੇ A T P circuit ਦੇ ਮਾਸਟਰਜ਼ ਹਜ਼ਾਰ ਦਾ ਖਿਤਾਬ ਜਿੱਤਣ ਵਾਲੇ ਸਭ ਤੋਂ ਵੱਧ ਉਮਰ ਦੇ ਵਿਅਕਤੀ ਬਣ ਗਏ। ਉਹਨਾਂ ਨੇ ਇਹ ਕਾਰਨਾਮਾ ਚੁਤਾਲੀ ਸਾਲ ਦੀ ਉਮਰ 'ਚ ਕੀਤਾ। ਤੁਹਾਨੂੰ ਦੱਸ ਦਈਏ ਕਿ rohan bopanna ਨੇ ਆਪਣੇ ਲੰਬੇ ਕੈਰੀਅਰ ਵਿੱਚ ਦੋ ਗ੍ਰੈਂਡ ਸਲੈਮ ਅਤੇ ਛੇ A T P masters ਹਜ਼ਾਰ ਖਿਤਾਬ ਜਿੱਤੇ ਹਨ। ਉਸਨੇ ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਚੌਵੀ ਪੈਰਿਸ ਓਲੰਪਿਕ ਵਿੱਚ ਵੀ ਭਾਰਤ ਦੀ ਨੁਮਾਇੰਦਗੀ ਕੀਤੀ ਹੈ। ਬੋਪੰਨਾ ਨੇ ਉੱਨੀ ਸਾਲ ਦੀ ਉਮਰ ਵਿੱਚ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ। ਉਹ ਛੱਬੀ ਸਾਲਾਂ ਤੋਂ ਖੇਡ ਰਹੇ ਹਨ ਅਤੇ ਕਈ ਵੱਡੇ ਪੜਾਵਾਂ ਤੇ ਭਾਰਤ ਦਾ ਨਾਂ ਰੌਸ਼ਨ ਕਰ ਚੁੱਕੇ ਹਨ। Bureau report, Chardikla Time T V.